ਟਰਾਲੀਆਂ ਦੀ ਦੁਨੀਆ 'ਚ ਵੱਡਾ ਧਮਾਕਾ ਕਰਨ ਲੱਗਿਆ ਸੱਜਣੋ। ਜਿੰਨਾ ਮੇਰੇ ਕੋਲੇ ਟਰਾਲੀ ਖਾਨਾ ਖੜਾ, ਆਪਾਂ ਇੱਕ ਟਰਾਲੀ ਬਾਜ਼ਾਰ ਦੇ ਵਿੱਚ ਖੜੇ ਆ ਸੱਜਣੋ, ਜਿੱਥੇ ਤੁਹਾਨੂੰ 90 ਰੁਪਏ ਕਿਲੋ ਦੇ ਹਿਸਾਬ ਨਾਲ ਫੁੱਲ ਕੰਪਲੀਟ ਟਰਾਲੀ ਮਿਲੂਗੀ। ਆ ਤਾਂ ਤੁਹਾਨੂੰ ਦੇਖ ਕੇ ਐਂ ਲੱਗੂਗਾ ਵੀ ਜਿਵੇਂ ਫੌਜ ਦਾ ਸਮਾਨ ਖੜਾ ਹੁੰਦਾ। ਅਸਲ 'ਚ ਫੌਜ ਦਾ ਸਮਾਨ ਨਹੀਂ, ਇਹ ਤਾਂ ਪ੍ਰਾਈਮਰ ਹੋਈਆਂ ਵਾਂ ਟਰਾਲੀਆਂ ਵਾਂ, ਪਰ 90 ਰੁਪਏ ਕਿਲੋ ਦੇ ਹਿਸਾਬ ਨਾਲ ਤੁਹਾਨੂੰ ਇਹ ਨਹੀਂ ਮਿਲਣੀ। ਪ੍ਰੀਤ, ਕੀ ਮਿਲਣਾ ਅੰਦਰ ਆ। ਜਿੰਨਾ ਮੈਨੂੰ ਪਤਾ ਵੀ ਇੱਥੋਂ ਨਾ ਟਰਾਲੀ ਬੰਦੇ ਨੂੰ ਸਾਈ ਨਹੀਂ ਦੇਣੀ ਪੈਂਦੀ, ਇੰਤਜ਼ਾਰ ਨਹੀਂ ਕਰਨਾ ਪੈਂਦਾ। ਬੰਦੇ ਨੂੰ ਜਿਹੋ ਜਿਹੀ ਕੁਆਲਿਟੀ ਚਾਹੀਦੀ ਹੈ, ਜਿਹੋ ਜਿਹਾ ਰੰਗ ਚਾਹੀਦਾ, ਜਿਹੋ ਜਿਹਾ ਸਾਈਜ਼ ਚਾਹੀਦਾ, ਇਹ ਤਕਰੀਬਨ ਸਾਰਾ ਤੁਹਾਨੂੰ ਇਸ ਬਾਜ਼ਾਰ ਦੇ ਵਿੱਚੋਂ ਬਸ ਆਉਣਾ, ਸੌਦਾ ਕਰਨਾ, ਹੁੱਕ ਪਾਉਣੀ ਹੈ ਤੇ ਤੁਸੀਂ ਲੈ ਜਾਣੀ ਆ ਸੱਜਣੋ। ਆਪਾਂ ਗੱਲਬਾਤ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਇੱਕ ਦੋ ਟਰਾਲਿਆਂ ਬਾਰੇ ਬਣਦੇ ਵੀ ਦਿਖਾਵਾਂਗੇ, ਤੁਹਾਨੂੰ ਲੋਕ ਲੈ ਕੇ ਜਾਂਦੇ ਵੀ ਦਿਖਾਵਾਂਗੇ, ਕਿੱਥੇ ਕਿੱਥੇ ਪਹੁੰਚ ਚੁੱਕੀਆਂ ਇਹ ਵੀ ਦੱਸਾਂਗੇ ਆਪਾਂ ਸਾਰੀ। ਆਹ ਟਰਾਲਾ ਮੈਨੂੰ ਪਤਾ ਨਹੀਂ ਤਾਂ ਬਾਹਰ ਖੜਾ ਨਰਾਲਾ ਖੜਾ ਪ੍ਰੀਤ, ਤੇ ਪਤਾ ਨਹੀਂ ਹੈ ਹੀ ਜ਼ਿਆਦਾ ਸੁਨੱਖਾ, ਤੇ ਗੱਲਬਾਤ ਇਹਦੀ ਬਾਹਲੀ ਬਣੀ ਪਈ, ਰੰਗ ਰੁੰਗ ਚਮਕਾਂ ਮਾਰਦਾ। ਟਰਾਲੀ ਦੇ ਬਣਨ 'ਚ ਸਫਾਈ ਸਫੂਈ ਬੜੀ ਚੰਗੀ ਆਈ ਆ, ਸਮਾਨ ਫੀਚਰ ਬੜੇ ਲਾਏ, ਕਿਧਰੇ ਐਪਲ ਲਾਇਆ ਪਿਆ, ਕਿਧਰੇ ਸਿੱਧੂ ਮੂਸੇ ਵਾਲਾ ਲਾਇਆ ਪਿਆ, ਕਿਧਰੇ ਟਰੈਕਟਰ ਲਾਏ ਪਏ ਆ, ਕਿਧਰੇ ਪੌੜੀਆਂ ਲਾਈਆਂ ਪਈਆਂ, ਕਿਧਰੇ ਘੋੜੀਆਂ ਲਾਈਆਂ ਪਈਆਂ, ਹੈ ਗੱਲਾਂ ਬਾਤਾਂ ਬਣੀਆਂ ਪਈਆਂ ਪੂਰੀਆਂ। ਅੰਦਰਲੇ ਪਾਸਿਓਂ ਵੀ ਸ਼ੀਸ਼ਾ ਜਮਾ। ਆਜੋ ਕਰਦੇ ਆ ਗੱਲਬਾਤ, ਮਿਲਦੇ ਆ ਮਾਲਕਾਂ ਨੂੰ। ਮਦਨ ਬਾਬੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਇੰਨੀਆਂ ਕਿੱਥੋਂ ਚੱਕਦੇ ਆ? ਬਣੀਆਂ ਬਣਾਈਆਂ ਚੱਕਦੇ ਆ ਕਿੱਥੋਂ ਤੁਸੀਂ?
ਨਹੀਂ ਜੀ, ਆਪਣੀ ਆਪਣੀ ਸ਼ੋਪ ਆ ਜੀ ਖੁਦ ਦੀ।
ਤੁਸੀਂ ਬਣਾਉਂਦੇ ਆ?
ਆਪਾਂ ਬਣਾਉਂਦੇ ਹਾਂ। ਹਾਂਜੀ ਹਾਂਜੀ, ਆਪਾਂ ਬਣਾਉਂਦੇ ਹਾਂ ਵੀਰ ਜੀ।
ਅੱਛਾ ਜੀ,
ਹਾਂਜੀ, ਤੇ ਇੱਥੇ ਸਟਾਕ ਵੀ ਰੱਖਦੇ ਆ ਲਾ ਕੇ, ਆਪਣੀ ਸ਼ੋਪ ਹੈ। ਹਾਂਜੀ ਹਾਂਜੀ
ਅੱਛਾ ਜੀ, ਠੀਕ ਆ। ਮਤਲਬ ਤੁਸੀਂ ਖੁਦ ਵਰਕਸ਼ਾਪ ਦੇ ਵਿੱਚ, ਫਿਰ ਮੈਨੂੰ ਤੁਹਾਡੀ ਵਰਕਸ਼ਾਪ 'ਚ ਜਾਣਾ ਪਊਗਾ।
ਜੀ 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 ਹਾਂਜੀ ਹਾਂਜੀ, ਉੱਥੋਂ ਵੀ ਵੀਡੀਓ ਬਣਾਵਾਂਗੇ, ਤੁਹਾਨੂੰ ਬਣਦੀ ਦਿਖਾਵਾਂਗੇ ਭਾਜੀ
ਤੇ ਮੈਨੂੰ ਹੁਣ ਇਹਦੇ ਬਾਰੇ ਦੱਸੋ ਵੀ ਆਹ ਟਰਾਲਾ ਜਿਹੜਾ ਕਿਸੇ ਦੀ ਸਾਈ ਦਾ
ਜੀ। ਨਹੀਂ, ਇਹ ਮਤਲਬ ਆਪਾਂ ਨੇ ਉਂਝ ਹੀ ਤਿਆਰ ਕਰਕੇ ਰੱਖੇ ਹੋਏ ਨੇ ਜੀ।
ਜੀ?
ਅੱਗੇ ਮਤਲਬ ਜਿੱਦਾਂ ਜਿਉਂ-ਜਿਉਂ ਸੀਜ਼ਨ 'ਚ ਚੱਲਦਾ, ਫਿਰ 1 ਲੱਖ ਤਿਆਰ ਨਹੀਂ ਹੁੰਦੇ।
ਜੀ,
ਹਾਂਜੀ, 50-60 ਪੀਸ ਆਪਾਂ ਆਪਣੇ ਤਿਆਰ ਕਰਕੇ ਰੱਖਦੇ ਹਾਂ
ਮੰਨ ਲਓ ਵੀ ਮੈਂ ਇਹ ਟਰਾਲਾ ਹੋਵੇ ਲੈਣਾ, ਮੈਨੂੰ ਤੁਸੀਂ ਇਹਦੇ ਬਾਰੇ ਕੀ ਦੱਸੋਗੇ ਵੀ ਭਾਈ ਇਹ ਕੀ ਬਣਿਆ ਵਾ, ਕਾਹਦੇ ਦਾ ਹਿੱਸਾ ਹੈ, ਕੀ ਇਹਦੇ ਲੱਗਿਆ ਵਾ?
ਜੀ। ਇਹ ਜੀ ਜੀ, ਇਹ ਟਾਟਾ ਸੇਲ ਦਾ ਮਾਲ ਹੈ ਜੀ ਸਾਰਾ, A to Z ਮਾਰਕੇ ਵਾਲਾ।
ਜੀ
ਤੁਸੀਂ ਦਿਖਾ ਵੀ ਸਕਦੇ ਹੋ ਕੈਮਰੇ 'ਚ, ਸਾਰਾ ਮਾਰਕੇ ਵਾਲਾ ਮਾਲ ਹੈ।
ਜੀ ਜੀ, ਹਾਂਜੀ,
ਇਹ ਸੇਲ ਦਾ ਮਾਲ ਹੈ ਜੀ ਮਾਰਕੇ ਵਾਲਾ।
ਆਹ ਸੇਲ ਲਿਖਿਆ, ਹਾਂਜੀ ਜੀ
ਹਾਂਜੀ, ਸਾਰੇ ਤੇ ਮਾਰਕਾ ਮਿਲੂਗਾ ਜੀ। ਤੇ 10 ਇੰਚੀ ਚਾਸੀ ਆ ਔਰ 10 ਇੰਚੀ ਦਾ ਗਾਟਾ ਲਾ ਕੇ 4 ਇੰਚੀ ਹੁੱਕ ਆ।
ਜੀ, ਠੀਕ ਹੈ ਜੀ।
ਹਾਂਜੀ, ਰੇਲ ਵਾਲਾ ਐਕਸਲ ਪੈ ਰਿਹਾ ਵੀਰ ਇਹਦੇ 'ਚ, 10 ਨਾਟਾ ਰੇਲ ਵਾਲਾ ਜੀ, ਡਬਲ ਜੈਕ ਹੁੰਦੀਆਂ ਜੀ ਇਹ।
ਜਿਹੜਾ ਹਿੱਸਾ ਲਾਤਾ ਉਹ ਰੇਲ ਵਾਲਾ ਲਾਤਾ ਜੀ।
ਸਾਰਾ ਲੇਜ਼ਰ ਕਟਿੰਗ ਵਾਲਾ ਮਾਲ ਹੁੰਦਾ A to Z, plasma cutting ਤੇ A to Z ਤੇ ISI ਮਾਲ ਹੁੰਦਾ, ਜਿੱਦਾਂ ਪਾਈਪ ਵਗੈਰਾ ਕਾਮਧੇਨੂ ਦੇ।
ਜੀ, ਠੀਕ ਹੈ ਜੀ ਜੀ।
ਹਾਂਜੀ ਜੀ, ਤੇ ਜਹਾਜ਼ ਵਾਲਾ ਫਰਸ਼ ਹੈ ਜੀ ਵੀਰ ਜੀ ਇਹਦਾ।
ਜਿਹੜਾ ਸਮੁੰਦਰੀ ਜਹਾਜ਼ ਦਾ ਫਰਸ਼ ਆ
ਹਾਂਜੀ, ਸਮੁੰਦਰੀ ਜਹਾਜ਼ ਦਾ ਫਰਸ਼ ਹੁੰਦਾ ਜੀ, ਸਿਰਫ ਇੱਕ ਜੋੜ ਹੋਊਗਾ ਵੀਰ ਜੀ ਓਨਲੀ।
ਜੀ,
ਤੇ ਤਿੰਨ ਸਾਈਡ ਡਾਲਾ ਇਹਦਾ, ਤਿੰਨ ਸਾਈਡ ਤੇ ਦੋ ਫਾੜ।
ਕਿਤੇ
ਆਪਣੇ ਕੋਲ ਸਾਰੇ ਸਾਈਜ਼ ਮੌਕੇ ਤੇ ਹੀ ਮਿਲ ਜਾਣਗੇ, ਜਿੱਦਾਂ 12, 13, 14, 15, 16, 18 ਤੱਕ ਵੀ ਜੀ। ਬਾਕੀ ਆਪਾਂ ਉਸ ਤੋਂ ਵੀ ਵੱਡੇ ਬਣਾਉਂਦੇ ਆ।
ਇਹ ਕਿੰਨੇ ਫੁੱਟੀ ਆ ਇਹ?
ਇਹ 16 7 ਆ ਜੀ।
ਇਹ 16 7 ਆ
ਜੀ, ਲਾਈਟਾਂ ਵਗੈਰਾ ਅਸੀਂ ਆਪ ਸਭ ਕੁਝ ਲਾ ਕੇ ਦੇਵਾਂਗੇ ਕਸਟਮਰ ਨੂੰ।
ਜੀ।
ਕਲਰ ਵਗੈਰਾ ਕਸਟਮਰ ਆਪਣੀ ਚੋਇਸ ਤੇ ਵੀ ਕਰਾ ਸਕਦਾ ਜੀ।
ਉਹ ਜਿਹੜੀਆਂ ਉਧਰ ਤਾਂ ਕਰਕੇ ਪ੍ਰਾਈਮਰ ਵਾਲੀਆਂ ਖੜੀਆਂ ਵੀ ਜੇ ਕਸਟਮਰ
ਹਾਂਜੀ, ਕਸਟਮਰ ਆਪਣੀ ਚੋਇਸ ਤੇ ਕਲਰ ਕਰਾਣਾ, ਉਹਦੀ ਇੱਛਾ ਅਨੁਸਾਰ ਕਲਰ ਹੋ ਜਾਊਗਾ ਜੀ।
ਬਈ ਉਹ ਕਹਿੰਦਾ ਮੈਨੂੰ ਟਰੈਕਟਰ ਆ ਜਾਂ ਮੈਨੂੰ ਇਹੋ ਜਿਹੇ ਰੰਗ ਦੀ ਚਾਹੀਦੀ
ਹਾਂਜੀ, ਵੀ ਆਪਣੇ ਟਰੈਕਟਰ ਦੇ ਮੁਤਾਬਿਕ ਜਿਹੜਾ ਵੀ ਕਲਰ, ਸਟਿੱਕਰ, ਜਿੱਦਾਂ ਵੀ ਕਸਟਮਰ ਚੋਇਸ, ਉਹ ਵੀ ਲੱਗ ਜਾਊਗਾ ਜੀ, ਕੋਈ ਦਿੱਕਤ ਨਹੀਂ।
ਜੀ।
ਹੋਰ ਕੋਈ ਕੰਮ ਕਸਟਮਰ ਕਹਿੰਦਾ, ਉਹ ਵੀ ਹੋ ਜਾਊਗਾ। ਮਤਲਬ ਕੋਈ ਆਪਾਂ ਨੂੰ ਐ ਨਹੀਂ ਹੈਗਾ ਵੀ ਇਹ ਆਪਣਾ ਮਾਰ ਕੇ ਆਪਾਂ ਨੇ ਬ੍ਰਾਂਡਿੰਗ ਆਪਣੀ ਕੀਤੀ ਹੋਈ ਹੈ ਜੀ JKT ਦੀ।
ਜੀ। ਇੱਕ ਗੱਲ ਵੀਰੇ, ਮੈਂ ਵੀਡੀਓ ਦੇ ਮੁੱਢ ਚ ਆਖੀ ਆ ਬਈ 90 ਰੁਪਏ ਕਿੱਲੋ ਬਈ ਟਰਾਲੀ ਦੇ ਦਿੰਦੇ ਆ, ਉਹਦੇ ਵਿੱਚ ਹੀ ਟਾਇਰ ਆ ਜਾਂਦੇ ਆ ਉਹਦੇ।
ਜੀ। ਹਾਂਜੀ ਜੀ, ਸਭ ਕੁਝ ਵਿੱਚੇ ਆ ਗਿਆ ਜੀ, ਲਾਈਟਾਂ, ਜਾਲੀ, ਸਟਿੱਕਰ, ਕੁਝ ਵੀ ਅਸੈਸਰੀ ਲਗਵਾਉਣੀ ਆ ਵੀਰਾਂ ਨੇ, ਕੋਈ ਵੀ ਅਸੈਸਰੀ, ਸਭ ਕੁਝ ਵਿੱਚੇ।
ਅੱਛਾ, ਮਤਲਬ ਕੁਛ ਵੀ ਉਹ ਵਿੱਚ ਵਿੱਚੇ ਧੁਲੂਗੀ।
ਕੁਝ ਵੀ ਲਾਈਟਾਂ, ਜਿੱਦਾਂ ਮਰਜ਼ੀ ਦੀ ਲਾਈਟਾਂ ਲਗਵਾ ਲਓ ਵੀਰ ਜੀ, ਜਾਲੀ ਲਗਵਾ ਲਿਓ, ਜਾਲੀ ਵਿੱਚ ਲੱਗੂਗੀ, ਸਟਿੱਕਰ, ਵੀਲ ਕੱਪ, ਸਭ ਕੁਝ ਵਿੱਚ ਮਿਲੂਗਾ ਜੀ।
ਹਾਂਜੀ ਜੀ, ਮਤਲਬ ਜਿਵੇਂ ਆ ਮਗਰਲੇ ਪਾਸੇ ਆ।
ਹਾਂਜੀ, ਇਹ ਜਹਾਜ਼ ਵਾਲਾ, ਜਿੱਦਾਂ 12 ਫੁੱਟੀ ਨੂੰ ਆਪਾਂ ਜਹਾਜ਼ ਵਾਲਾ ਫਰਸ਼ ਪਾਉਂਦੇ ਆ, ਸਿੰਗਲ ਪੀਸ, ਇਹਦੇ 'ਚ ਜੋੜ ਵੀ ਨਹੀਂ ਹੈਗਾ ਵੀਰ ਜੀ, ਕੋਈ ਜੋੜ ਨਹੀਂ ਮਿਲੂਗਾ ਤੁਹਾਨੂੰ, ਸਿੰਗਲ ਪੀਸ ਮਿਲੂਗਾ ਜੀ।
ਹਾਂ, ਕਿਉਂਕਿ ਜਦੋਂ ਤੁਸੀਂ ਸਾਰਾ 90 ਰੁਪਏ ਆਖਿਆ ਨਾ, ਉਸ ਤੋਂ ਬਾਅਦ ਮੇਰੀ ਦਿਲਚਸਪੀ ਬਣੀ ਵੀ ਅਕਸਰ ਮਾਲ ਕਿਹੋ ਜਿਹਾ ਲਾਉਂਦੇ ਆ, ਤਾਂ ਆਪਾਂ ਨੂੰ ਪਤਾ ਲੱਗੇ।
ਹਾਂਜੀ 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 ਦਿਖਾਉਂਦੇ ਹਾਂ ਤੁਹਾਨੂੰ, ਸਾਰਾ ਦਿਖਾਉਂਦੇ ਹਾਂ
ਆ ਜਿਵੇਂ ਟਰਾਲੀ ਦੇ ਮਗਰਲੇ ਪਾਸੇ ਇਸ ਤਰ੍ਹਾਂ ਦੇ ਐਵੇਂ ਕੁੰਡੇ ਲਾਏ ਆ।
ਜੀ। ਇਹ ਗਰਾਰੀ ਵਾਲਾ ਸਿਸਟਮ ਹੈ ਜੀ, ਗਰਾਰੀ ਵਾਲਾ ਸਿਸਟਮ ਕੀਤਾ ਹੋਇਆ।
ਹਾਂ
ਇਹ ਸਾਰੀ ਗਰੀਸ ਵਾਲੀ ਪਿੰਨਾ ਸਾਈਡ ਤੇ ਡਾਲੇ ਨੂੰ, ਇਹ ਸਾਰੀ ਗਰੀਸ ਵਾਲੀ ਪਿੰਨਾ,
ਹਾਂਜੀ ਜੀ,
ਇਹਦੇ ਗਰੀਸ ਲੱਗੂਗਾ ਵੀਰ ਜੀ।
ਆ ਪਈ ਹੈ ਚਾਦਰ ਉਹ
ਹਾਂਜੀ, ਇਹ ਟਾਟਾ ਦੀ ਸਾਰੀ ਚੱਦਰ ਆ ਜੀ।
ਜੀ,
ਹਾਂਜੀ, A to Z। ਤੇ ਇਹ ਰੇਲ ਵਾਲੇ ਐਕਸਲ ਹੋ ਗਏ, ਜਿੱਦਾਂ 22, 26, 4 ਇੰਚੀ, ਸਾਰੇ ਐਕਸਲ ਪਏ ਨੇ ਆਪਣੇ ਕੋਲ, ਸਾਰਾ ਸਟਾਕ ਪਿਆ।
ਮਤਲਬ ਜਿਹੋ ਜਿਹਾ ਅਗਲੇ ਨੇ ਲਵਾਉਣਾ।
ਜਿੱਦਾਂ ਦੀ ਮਤਲਬ ਕਸਟਮਰ ਚੋਇਸ ਆ, ਉਦਾਂ ਦਾ ਅਗਲਾ ਕੰਮ ਕਰਾ ਸਕਦਾ।
ਤੇ ਟਰਾਲੀ ਕੋਈ ਛੋਟੀ ਵੱਡੀ ਸਾਰੀਆਂ ਲੱਭੇ ਆ।
ਜਿਹੜਾ ਮਰਜ਼ੀ ਸਾਈਜ਼ ਵੀਰ ਜੀ, 11 ਤੋਂ ਲੈ ਕੇ 22, 23 ਫੁੱਟੀ ਤੱਕ ਜਿਹੜਾ ਮਰਜ਼ੀ ਸਾਈਜ਼ ਬਣਵਾ ਸਕਦਾ ਜੀ।
ਜਿਵੇਂ ਮੰਨ ਲਓ ਉਹਨੇ ਰੇਲ ਦਾ ਹਿੱਸਾ ਲਵਾਇਆ ਤਾਂ ਉਹ ਨੈਚੁਰਲ ਗੱਲ ਆ, ਉਹਨਾਂ ਭਾਰਾ ਹੋ ਜਾਣਾ।
ਹਾਂਜੀ, ਵਜਨ ਵਧੂਗਾ ਬਾਈ ਉਹ ਕਸਟਮਰ ਦਾ ਜੀ। ਕੋਈ ਵੀ ਇਹ ਦੇਖੋ, ਮਤਲਬ 16 7 ਹੈ, ਟਾਟਾ ਦੇ ਮਾਲ 'ਚ ਰੈਡੀ ਹੋ ਰਹੀ ਹੈ ਜੀ।
ਹਾਂ ਜੀ, ਜਿਹੜੀ ਮਰਜ਼ੀ ਹੌਲੀ ਲੈ ਲਓ, ਭਾਰੀ ਲੈ ਲਓ, ਤਾਂ ਤੁਹਾਨੂੰ ਮਿਲਣੀ ਉਨੇ ਰੁਪਏ ਕਿੱਲੋ ਹੀ ਆ,
ਹਾਂਜੀ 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 ਹਾਂਜੀ
ਉੱਥੇ ਰੇਟ ਨਹੀਂ ਵਧਣਾ।
ਨਹੀਂ, ਕੋਈ ਰੇਟ ਦਾ ਫਰਕ ਨਹੀਂ ਪੜਦਾ, ਉਹ ਤਾਂ ਅਗਲੇ ਦੀ ਡਿਮਾਂਡ ਆ ਵੀਰ ਜੀ। ਕੋਈ ਵੀ ਮਤਲਬ ਲੇਜ਼ਰ ਕਟਿੰਗ ਦੀ ਚੇਂਜਿੰਗ ਕਰਵਾਉਣੀ ਆ, ਆਪਣੇ ਕੋਈ ਆਪਣਾ ਮਾਰਕਾ, ਕੋਈ ਨਾਮ ਵਗੈਰਾ ਲਿਖਾਣਾ, ਉਹ ਵੀ ਲਿਖ ਦਾਂਗੇ ਆਪਾਂ।
ਜੇ ਬੰਦੇ ਨੇ
ਹੁੱਕ ਕੋਈ ਛੋਟੀ ਵੱਡੀ ਪਵਾਉਣੀ ਆ, ਜਿੱਦਾਂ ਇਹ ਭਰਾ ਨੇ ਛੋਟੀ ਪਵਾਈ ਹੋਈ ਆ ਇਹ ਤੇ, ਅਗਰ ਵੱਡੀ ਪਵਾਉਣੀ ਆ, ਜਿੱਦਾਂ ਮਰਜ਼ੀ ਉਹ ਪਾਵਾਂਗੇ
ਮੰਨ ਲਓ ਵੀ ਮੈਂ ਪੰਜਾਬ 'ਚ ਲਿਜਾ ਕੇ, ਮੈਂ ਪੰਜਾਬ 'ਚ ਹੀ ਖੜੇ ਆ, ਆਪਦੇ ਸ਼ਹਿਰਾਂ ਵਾਲੇ ਪਾਸੇ ਲਿਜਾ ਕੇ ਮੰਨ ਲਓ ਮੈਂ ਟਰਾਲੀਆਂ ਵੇਚਣੀਆਂ ਚਾਹੁੰਦਾ, ਤਾਂ ਮੈਂ ਚਾਹੁੰਦਾ ਵੀ ਮੈਂ Shonki Sardar ਬ੍ਰਾਂਡ ਰਜਿਸਟਰਡ ਕਰਦਾ, ਉਹ ਵੀ ਲੈ ਜੇ ਤੁਹਾਡੇ ਤੋਂ
ਜੀ। ਹਾਂ ਜੀ ਜੀ ਹਾਂਜੀ ਹਾਂਜੀ ਹਾਂ, ਬਥੇਰੇ ਆਪਣੇ ਕੋਲ ਕਾਫੀ ਵਪਾਰੀ ਵੀਰ ਜੁੜੇ ਹੋਏ ਨੇ।
ਜੀ।
ਹਾਂਜੀ, ਉਹਨਾਂ ਨਾਂ ਨਹੀਂ ਲੈ ਸਕਦੇ ਆਪਾਂ।
ਜੀ।
ਹਾਂਜੀ,
ਤਾਂ ਉਵੇਂ ਕੋਈ ਵੀ ਲਿਜਾ। ਉਹ ਕਿਹੜੀ ਟਰਾਲੀ ਬਣੀ ਜਾਂਦੀ ਹੈ ਬਾਈ
ਹਾਂਜੀ ਹਾਂਜੀ ਹਾਂਜੀ। ਇਹ 18-7 ਬਣੀ ਜਾਂਦੀ ਹੈ ਵੀਰ ਜੀ।
ਜੀ?
ਇਹਦੇ ਰੇਲ ਦਾ ਐਕਸਲ ਪੈ ਰਿਹਾ ਜੀ 22-26 ਵਾਲਾ, 4.5 ਕੁਇੰਟਲ ਦਾ ਐਕਸਲ ਦਾ ਵਜਨ ਹੈ ਜੀ।
ਆਹ ਦੇ ਆਹ ਐਕਸਲ ਲੱਗੂਗਾ ਜੀ।
ਚੈੱਕ। ਹਾਂਜੀ ਹਾਂਜੀ, 4.5 ਕੁਇੰਟਲ ਦਾ ਐਕਸਲ ਦਾ ਵਜਨ ਆ, 18-7 ਬਣ ਰਹੀ ਹੈ ਜੀ।
ਆਪਾਂ ਮੋਹਰਾਂ ਮਾਰਾਂ ਚੈੱਕ ਕਰਾ ਦਈਏ ਹੁਣ ਇੱਥੇ, ਹੁਣ ਇੱਥੇ ਦੱਸਦੀਆਂ ਹੋਣਗੀਆਂ।
ਹਾਂਜੀ ਹਾਂ, ਬਿਲਕੁਲ ਜੀ। ਹਾਂਜੀ ਹਾਂ, ਸੇਲ ਦੀ ਦੇਖੋ, ਚੈੱਕ ਕਰਾਓ, ਇਹ ਦੇਖੋ, ਕਿਸੇ ਵੀ ਚੀਜ਼ ਤੇ ਚੈੱਕ ਕਰਾ ਸਕਦੇ ਹੋ, ਕੋਈ ਦਿੱਕਤ ਨਹੀਂ ਵੀਰ ਜੀ।
ਆਹ ਦੇਖੋ, ਆ ਜਾਓ ਇਧਰਲੇ ਪਾਸੇ ਦੇਖੀਏ ਕਿਤੇ ਹੋਰ।
ਹਾਂਜੀ ਹਾਂਜੀ, ਇਹ ਦੇਖੋ, ਚੈੱਕ ਕਰ ਸਕਦੇ ਹੋ।
ਆਹ ਦੇ
ਹਾਂਜੀ ਹਾਂਜੀ, ਲੋਕ ਵਗੈਰਾ ਸਭ ਕੁਝ, ਜਿੱਦਾਂ ਕਿਸੇ ਚੀਜ਼ ਦਾ ਕੋਈ ਐਕਸਟਰਾ ਨਹੀਂ, ਆਪਾਂ ਤੁਹਾਨੂੰ ਪਹਿਲਾਂ ਵੀ ਬੋਲਿਆ, ਇਹ ਲੋਕ ਵਗੈਰਾ ਸਭ ਕੁਝ ਵਿੱਚੇ ਮਿਲੂਗਾ ਜੀ। ਇੱਕ ਮਿੰਟ, ਇੱਕ ਮਿੰਟ।
ਆ ਆ ਆ ਆ ਚਾਦਰ ਆ ਜਿਹੜੀ, ਇਹ ਵੀ ਚੱਲਦੀ
ਇਹ ਸਾਰੀ ਟਾਟਾ ਦੀ ਹੈ ਵੀਰ ਜੀ, 10 ਗੇਜ ਦੀ, ਸਾਰਿਆਂ ਨੂੰ 90% 10 ਗੇਜ ਦੀ ਲੱਗਦੀ ਹੈ। ਅਗਲਾ ਹਲਕੀ ਭਾਰੀ ਕਸਟਮਰ ਆਪਣੀ ਚੋਇਸ ਤੇ ਕਰਾ ਸਕਦਾ, ਉਹਦੀ ਇੱਛਾ ਜਿੱਦਾਂ ਵੀ। ਸਾਰਾ ਪਾਈਪ ਕਾਮਧੇਨੂ ਦਾ ਜਾਂ ਰਵਿੰਦਰਾ ਦਾ, ISI।
ਜੀ। ਲੈ ਵੀ ਸੱਜਣੋ, ਗੱਲ ਇਉਂ ਆ, ਤੁਹਾਨੂੰ ਆਉਣਾ ਬਾਈ, ਬੰਦੇ ਨੂੰ ਆਉਣਾ ਪਊਗਾ ਸਮਾਣੇ
ਹਾਂਜੀ, ਸਮਾਣੇ ਕੋਲੇ ਆਪਣਾ ਮਤਲਬ ਪਿੰਡ ਆ ਵੀਰ ਜੀ, ਰਾਮਨਗਰ।
ਜੀ। ਜੀ, ਤੇ ਰਾਮਨਗਰ ਦੇ ਵਿੱਚ ਆ ਕੇ ਬੰਦਾ ਕੋਈ ਵੀ ਟਰਾਲੀ ਪਸੰਦ ਕਰਕੇ ਤੋਲ ਕੇ ਲੈ
ਹਾਂਜੀ, ਮਤਲਬ ਬਿਲਕੁਲ ਜੀ, ਆਪਣੇ ਕੋਲ ਤੁਹਾਨੂੰ ਦੇਖਿਆ ਦਿਖਾਇਆ ਵੀ ਆਪਾਂ ਨੇ 50 ਪੀਸ ਮੌਕੇ ਤੇ ਰੈਡੀ ਮਿਲਣਗੇ, ਤੇ ਜਿੱਦਾਂ ਕਸਟਮਰ ਦੀ ਕੋਈ ਅਲੱਗ ਚੁਆਇਸ ਆਪਾਂ ਆਰਡਰ ਤੇ ਵੀ ਤਿਆਰ ਕਰ ਦਾਂਗੇ, ਕੋਈ ਦਿੱਕਤ ਨਹੀਂ।
ਜੀ। ਹਾਂ, ਤੁਸੀਂ
ਆਰਡਰ ਤੇ ਜਿਹੋ ਜਿਹਾ ਮਰਜ਼ੀ ਕੋਈ ਮਾਲ ਲਵਾ ਸਕਦਾ ਜੀ, ਹਲਕਾ ਭਾਰੀ ਜੋ ਵੀ ਮਤਲਬ ਕਸਟਮਰ ਦੀ ਇੱਛਾ, ਉੱਦਾਂ ਕੰਮ ਕਰਾਂਗੇ।
ਤੁਹਾਡੇ ਨਾਲ ਫਿਰ ਬਈ ਟਾਇਰਾਂ 'ਚ ਰੱਫੜ ਪੈਂਦਾ ਹੋਊ ਅਗਲੇ ਦਾ ਵੀ ਯਾਰ ਟਾਇਰ
ਨਹੀਂ ਵੀਰ ਜੀ, ਉਹ ਵੀ ਮਤਲਬ ਕਸਟਮਰ ਦੀ ਆਪਣੀ ਚੋਇਸ, ਅਗਰ ਟਾਇਰ ਨਹੀਂ ਲੈਣਾ ਚਾਹੁੰਦਾ, ਆਪਣੇ ਪਾਣਾ ਚਾਹੁੰਦਾ ਤਾਂ ਸਾਡੇ ਕਢਵਾ ਸਕਦਾ, ਆਪਣੇ ਪਾ ਸਕਦਾ।
ਉਹ ਤੁਲ ਕੇ ਰੇਟ ਘੱਟ ਜੂਗਾ।
ਹਾਂਜੀ ਹਾਂਜੀ, ਉਹ ਉਹਦੀ ਇੱਛਾ, ਮਤਲਬ ਸਾਨੂੰ ਕਿਸੇ ਵੀ ਕੰਮ ਦਾ ਕੋਈ ਐਕਸਟਰਾ ਨਹੀਂ, ਉਹਦੀ ਇੱਛਾ ਜੀ। ਅਗਰ ਕੁਝ ਵੀ ਕਰਵਾਉਣਾ ਹੋਰ ਵੀ, ਜਿੱਦਾਂ ਕੋਈ ਅੱਖਰ ਵਗੈਰਾ ਲਿਖਾਉਂਦੇ ਆ, ਆਪਣੇ ਨਾਂ ਵਗੈਰਾ ਲਿਖਾਉਂਦੇ ਆ, ਆਪਾਂ ਉਹ ਵੀ ਲਿਖ ਦਾਂਗੇ, ਕਿਸੇ ਚੀਜ਼ ਦਾ ਕੋਈ ਐਕਸਟਰਾ ਨਹੀਂ। ਮਤਲਬ ਜੋ ਚੀਜ਼ ਨਹੀਂ ਵੀ ਲੈਣਾ ਚਾਹੁੰਦਾ, ਕਈ ਵਾਰ ਕਸਟਮਰ ਕਹਦੇ ਅਸੀਂ ਆਪਣੇ ਰਿਮ ਵੀ ਲੈ ਕੇ ਆਵਾਂਗੇ, ਟਾਇਰ ਵੀ, ਐਕਸਲ ਵੀ, ਉਹ ਵੀ ਲਿਆ ਸਕਦਾ ਕਸਟਮਰ, ਉਹ ਵੀ ਉਹਦੀ ਇੱਛਾ, ਕੋਈ ਦਿੱਕਤ ਨਹੀਂ ਸਾਨੂੰ।
ਵੀ ਮੰਨ ਲਓ ਵੀ ਅਗਲੇ ਕੋਲੇ ਐਕਸਲ ਆਪਦਾ,
ਹਾਂ, ਕੋਈ ਪੁਰਾਣੀ ਟਰਾਲੀ ਕਈ ਵਾਰ ਅਗਲਾ ਕਬਾੜ 'ਚ ਸੇਲ ਕਰਦਾ, ਉਹਦੇ ਕੋਲ ਪੁਰਾਣਾ ਐਕਸਲ ਪਿਆ ਵੀ ਸਾਡਾ ਐਕਸਲ ਲਾ ਦੇ, ਅਸੀਂ ਉਹ ਵੀ ਲਾ ਦਾਂਗੇ, ਕੋਈ ਦਿੱਕਤ ਨਹੀਂ ਸਾਨੂੰ।
ਤੇ ਜੇ ਟਾਇਰ ਇੱਥੇ ਤੁਹਾਡੇ ਕੋਲ ਟਾਇਰਾਂ 'ਚ ਚੁਆਇਸ ਹੁੰਦੀ ਹੈ ਵੀ ਜੇ ਬੰਦੇ ਨੇ ਮੰਨ ਲਓ
ਆ ਵਾਧੂ ਵੀਰ ਜੀ, ਮੇਰੇ ਕੋਲ ਹਰ ਟਾਈਮ 100 ਟਾਇਰਾਂ ਦਾ ਸਟਾਕ ਮਿਲੂਗਾ, ਚੁਆਇਸ ਕਰਨੀ ਆ ਉਹ ਵੀ ਕਸਟਮਰ ਦੀ ਆਪਣੀ ਇੱਛਾ, ਵੀ ਤਾਂ ਛਾਂਟ ਕੇ ਪਾਣੇ ਆ, ਛਾਂਟ ਕੇ ਪਾ ਸਕਦਾ।
ਯਾਰ ਖੁੱਲਾ ਸੌਦਾ, ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਵੱਡੀ ਗੱਲ ਕੋਈ ਬੰਦਾ ਕਰ ਸਕਦਾ
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਆਪਾਂ ਨੇ ਤਾਂ ਆਪਣਾ ਕੰਮ ਚਾਲੂ ਕਰਨਾ ਬਈ ਵਧੀਆ ਕੁਆਲਿਟੀ ਦੇਣੀ ਆ ਜ਼ਿਮੀਂਦਾਰ ਨੂੰ।
ਜੀ।
ਹਾਂ, ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ ਆਪਣੇ ਕੋਲੇ। ਸਟਾਕ ਦਾ, ਲੇਜ਼ਰ ਦਾ ਕੋਈ ਘਾਟਾ ਨਹੀਂ, ਤੁਸੀਂ ਅੰਦਰ ਦਿਖਾਣਾ ਚਾਹੋ ਤਾਂ ਦਿਖਾ ਸਕੋ।
ਨੰਬਰ ਜੀ
ਜੈਕਾਂ ਵਗੈਰਾ ਦਾ ਆਪਣੇ ਕੋਲ ਕੋਈ ਘਾਟਾ ਨਹੀਂ, ਲੇਜ਼ਰ ਜੈਕਾਂ ਦੇ ਟਿੱਬੇ ਸਭ ਕੁਝ ਲੱਗੇ ਹੋਏ ਹੁੰਦੇ ਨੇ, ਚੈੱਕ ਕਰ ਸਕਦੇ ਫੁੱਲ।
ਜੀ
ਬਾਕੀ ਜਿੱਦਾਂ ਦੀ ਵੀ ਕੋਈ ਲੇਜ਼ਰ ਅਲੱਗ ਲਗਵਾਉਣੀ ਆ, ਆਪਾਂ ਉਹ ਵੀ ਲਾ ਦਾਂਗੇ।
ਜੀ।
ਹਾਂਜੀ
ਯਾਰ ਇਹਨਾਂ ਬੰਦਿਆਂ ਤੋਂ ਤੁਸੀਂ ਕੁਛ ਕਰਾ ਲਓ, ਇਹਨਾਂ ਨੇ ਕੋਈ ਐਕਸਟਰਾ ਚਾਰਜ ਕੁਛ ਨਹੀਂ ਕਰਨਾ ਤੁਹਾਨੂੰ।
ਜੀ। ਨਹੀਂ, ਕੁਛ ਵੀ ਨਹੀਂ ਕਰਨਾ।
ਟਰਾਲੀ ਅਖੀਰ ਨੂੰ ਕੰਡੇ ਤੇ ਤੋਲਣੀ ਆ ਤੇ ਤੁਹਾਨੂੰ 90 ਰੁਪਈਏ ਨਾਲ ਗੁਣਾ ਹੋ ਜਾਣੀ।
ਹਾਂਜੀ ਜੀ ਵੀਰ ਜੀ।
ਠੀਕ ਹੈ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਨੰਬਰ ਨੋਟ ਕਰ ਲਓ, ਜੋ ਮਰਜ਼ੀ ਸਾਈਜ਼ ਆ ਤੁਸੀਂ ਫੋਨ ਕਰਨਾ, ਤੁਹਾਨੂੰ ਉਹੀ ਸਾਈਜ਼ ਮਿਲ ਜਾਣਾ।